ਕਲੇਜੇ ਤੀਰ ਦੇਖਣ ਨੂੰ ਤੇ ਸਿਰ ਤੇ ਤਾਜ ਦੇਖਣ ਨੂੰ।
ਇਹਨਾਂ ਬੱਚਿਆਂ ਘਰੇ ਆਜੋ। ਮੁੰਡੇ ਪਹਿਲਾਂ ਆਉਂਦੇ ਹੁੰਦੇ ਆ ਰਾਸ਼ਨ ਲੈ ਕੇ, ਹਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੰਤ ਬਾਬਾ ਅਰਜਨ ਸਿੰਘ ਜੀ ਦੇ ਆਦੇਸ਼ ਤੇ ਚੱਲਦੇ ਹਾਂ। ਅੱਜ ਅਸੀਂ ਇੱਕ ਵੀਡੀਓ ਨਹੀਂ, ਇੱਕ ਬਲੌਗ ਸ਼ੂਟ ਕਰਨ ਜਾ ਰਹੇ ਹਾਂ। ਇਹ ਬਲੌਗ ਸਾਡੀ ਕੋਈ ਦੁਕਾਨ ਦਾ ਨਹੀਂ, ਇਹ ਬਲੌਗ ਕਿਸੇ ਦੀ ਮਦਦ ਕਰਨ। ਇਹ ਸਾਡਾ ਇੱਕ ਉਦੇਸ਼ ਹੈ ਕਿ ਸਾਨੂੰ ਦੇਖ ਕੇ ਜੇ ਸਾਡਾ ਇੱਕ ਵੀ ਭੈਣ ਭਰਾ ਕੋਈ ਮੋਟੀਵੇਟ ਹੁੰਦਾ, ਕਿਸੇ ਦੀ ਹੈਲਪ ਕਰਦਾ, ਤਾਂ ਸਾਨੂੰ ਬਹੁਤ ਚੰਗਾ ਲੱਗੂਗਾ। ਤੇ ਐਂਡ ਤੱਕ ਵੀਡੀਓ ਨਾਲ ਜ਼ਰੂਰ ਬਣੇ ਰਹੋ ਤੇ ਤੇ ਦੇਖਿਓ ਪੂਰਾ ਵਲੋਗ ਸਾਡੇ YouTube channel ਤੇ G T B Mobile Store। ਬਈਓ
ਹੋਇਆ ਤਾਂ ਤੀਰਾਂ ਵਾਂਗ ਟੱਕਰਾਂਗੇ, ਅਸੀਂ ਬੈਠੇ ਨਹੀਂ ਹਾਂ ਸਿਰ ਤੇ ਉੜਦੇ ਬਾਜ਼।
ਗੱਲ ਥੋੜੇ ਜਾਂ ਬਹੁਤੇ ਦੀ ਨਹੀਂ ਹੁੰਦਾ। ਕਈ ਵਾਰੀ ਲੋਕ ਸੋਚਦੇ ਆ ਕਿ ਆਪਾਂ ਜ਼ਿਆਦਾ ਦਾਨ ਕਰਾਂਗੇ ਫੇਰ ਹੀ ਸਾਡਾ ਕੋਈ ਪੁੰਨ ਕੱਟਿਆ ਜਾਣਾ। ਜੇ ਤੁਸੀਂ ਕਿਸੇ ਦੀ ਥੋੜੀ ਹੈਲਪ ਵੀ ਕਰਦੇ ਹੋ, ਉਹ ਵੀ ਉਹਦੀ ਲੱਖਾਂ ਵਰਗੀ ਹੁੰਦੀ। ਆਜੋ ਚੱਲੀਏ।
ਉਹ ਸ਼ੇਰਾ ਉੱਠ ਜ਼ਰਾ ਤੇ ਫਿਰ ਉਹੀ
ਅੱਜ ਅਸੀਂ ਰਾਸ਼ਨ ਦੇਣ ਆਏ ਹਾਂ ਇਹਨਾਂ ਬੱਚਿਆਂ ਘਰੇ। ਆਜੋ। ਤੇ ਬੀਬੀ ਕਿੱਥੇ ਅੱਜ?
ਬੀਬੀ ਨਾਲ ਗਏ। ਅਸੀਂ ਤਾਂ ਪਹੁੰਚੇ ਸਕੂਲੋਂ।
ਕਿੱਥੇ ਗਏ? ਤੇ ਘਰੇ ਕੋਈ ਹੈ ਨਹੀਂ ਸੀਗਾ?
ਨਾ।
ਦੇਖਣ ਨੂੰ ਤੇ ਸਿਰ ਤੇ ਤਾਜ ਦੇਖਣ ਨੂੰ, ਜ਼ਮਾਨਾ ਰੁਕ ਗਿਆ ਤੇਰਾ
ਬਹਿ ਜਾਓ ਪੁੱਤ। ਤੇ ਫਿਰ ਘਰੇ ਕੌਣ ਸੀਗਾ? ਕਿਹੜੇ ਸਕੂਲ 'ਚ ਪੜ੍ਹਦੇ ਤੁਸੀਂ?
ਮੈਂ ਗਾਂਧੀ।
ਤੇ ਤੂੰ ਤੂੰ ਅੱਛਾ, ਦਾਦੀ ਅੱਜ ਗਈ ਵੀ ਬਾਹਰ। ਤੇ ਦਾਦੀ ਨੂੰ ਦੱਸ ਦਿਓ ਕਿਹੜੇ ਮੁੰਡੇ ਪਹਿਲਾਂ ਆਉਂਦੇ ਹੁੰਦੇ ਆ ਰਾਸ਼ਨ ਲੈ ਕੇ, ਹਨਾ, ਉਹ ਰਾਸ਼ਨ ਲੈ ਕੇ ਆਏ ਸੀਗੇ। ਤੇ ਆਹ ਸ- ਰੱਖ ਲਿਓ, ਠੀਕ ਹੈ। ਇਹਦੇ ਵਿੱਚ ਜਿਹੜਾ ਉਹਨਾਂ ਨੇ ਲਿਖਾਇਆ ਸੀਗਾ ਉਹ ਸਮਾਨ ਉਹਦੇ ਵਿੱਚ ਸਾਰਾ ਹੈਗਾ ਵਾ। ਤੇ ਇੱਕ ਤੁਹਾਡੀ ਦਾਦੀ ਨੂੰ ਪੁੱਛਣਾ ਸੀਗਾ ਮੈਂ, ਤੁਹਾਡੀ ਕੋਈ ਅ ਦਾਦੀ ਦੀ ਭੈਣ ਰਹਿੰਦੀ ਹੈ ਨਾ ਇੱਥੇ, ਪਤਾ ਨਹੀਂ ਕਿਹੜੇ ਪਿੰਡ ਦੱਸਿਆ ਸੀਗਾ, ਢੀਮਾ ਵਾਲੇ ਉੱਧਰ।
ਬੀਬੀ।
ਹਾਂ, ਉਹ ਵੀ ਇਕੱਲੇ ਰਹਿੰਦੇ ਆ।
ਕਲੇਜੇ ਤੀਰ ਦੇਖਣ ਨੂੰ ਤੇ ਸਿਰ ਤੇ ਤਾਜ ਦੇਖਣ ਨੂੰ, ਆ ਜੇ ਮੁੱਦਾ ਹੋਂਦ ਦਾ ਹੋਇਆ ਤਾਂ ਤੀਰਾਂ ਵਾਂਗ ਟੱਕਰਾਂਗੇ, ਅਸੀਂ ਬੈਠੇ ਨਹੀਂ ਹਾਂ ਸਿਰ ਤੇ ਉੜਦੇ ਬਾਜ਼ ਦੇਖਣ ਨੂੰ, ਜ਼ਮਾਨਾ ਰੁਕ ਗਿਆ ਤੇਰਾ।
ਦਾਦੀ ਹੈ ਨਹੀਂ ਕਿ ਘਰੇ, ਭੋਗ ਤੇ ਗਏ।
ਤੇ ਤੂੰ ਨਾਲੇ ਕਹਿੰਦੇ ਪਤਾ ਕਰਕੇ ਉਹਨਾਂ ਕਿਤੇ।
ਉਹ ਹੈ ਨਹੀਂ ਕਿ ਉਹ ਕਹਿ ਉਹਨਾਂ ਨੇ ਕਿਹਾ ਸੀ।
ਚੱਲ ਤੂੰ ਇਦਾਂ ਕਰੀਂ, ਜਦੋਂ ਤੇਰੀ ਦਾਦੀ ਆ ਗਈ ਹੈ ਨਾ, ਉਹਨਾਂ ਨੂੰ ਕਹਿ ਦੀ ਕਿ ਸਾਡਾ ਨੰਬਰ ਉਹਨਾਂ ਕੋਲ ਹੈਗਾ, ਮੰਮੀ ਦਾ ਮੇਰੇ ਦਾ, ਹਨਾ, ਠੀਕ ਹੈ, ਹੈਗਾ ਨਾ। ਤੇ ਉਹਨਾਂ ਨੂੰ ਕਹਿ ਦੀ ਕਿ ਮੈਨੂੰ ਫੋਨ ਲਾ ਲੈਣ, ਠੀਕ ਹੈ।
ਹਾਂਜੀ।
ਜਿਹੜੇ ਉਹਨਾਂ ਦੇ ਹੈਗੇ ਸਿਸਟਰ, ਜਿਹੜੇ ਪਿੰਡ ਕਿਹੜਾ ਦੱਸਿਆ ਤੁਸੀਂ ਉਹ?
ਪਿੰਡ ਉਹ ਟਿੱਬੀ।
ਟੈਪ ਟਿੱਬੀ, ਬਸ ਉਹਦਾ ਸਾਨੂੰ ਐਡਰੈਸ ਦੱਸ ਦੇਣ, ਅਸੀਂ ਉਹਨਾਂ ਦੇ ਘਰੇ ਵੀ ਰਾਸ਼ਨ ਪਹੁੰਚਾ ਕੇ ਆਵਾਂਗੇ।
ਹਾਂ।
ਠੀਕ ਆ, ਉਹਨਾਂ ਨੂੰ ਕਹੋ ਤੂੰ ਮੇਰੇ ਨਾਲ ਗੱਲ ਕਰ ਲੈ,
ਜ਼ਮਾਨਾ ਰੁਕ ਗਿਆ ਤੇਰਾ ਉਹੀ
ਠੀਕ ਆ। ਤੇ ਜੇਕਰ ਤੁਸੀਂ ਵੀ ਜਿੰਨੇ ਜੋਗੇ ਵੀ ਹੈਗੇ ਹੋ, ਜ਼ਰੂਰ ਕਿਸੇ ਨਾ ਕਿਸੇ ਦੀ ਹੈਲਪ ਕਰੋ। ਤੁਹਾਡੀ ਇੱਕ ਕੋਸ਼ਿਸ਼ ਲੱਖਾਂ ਚਿਹਰਿਆਂ 'ਤੇ ਖੁਸ਼ੀ ਲੈ ਕੇ ਆਉਂਦੀ ਹੈ।
ਤੇ ਸਿਰ ਤੇ ਤਾਜ ਦੇਖਣ
ਰੋਕ ਲਾ, ਠੀਕ ਹੈ। ਬਾਕੀ
ਕਲੇਜੇ ਤੀਰ ਦੇਖਣ ਨੂੰ ਤੇ ਸਿਰ ਤੇ ਤਾਜ ਦੇਖਣ ਨੂੰ, ਜ਼ਮਾਨਾ ਰੁਕ ਗਿਆ ਤੇਰਾ ਉਹੀ ਅੰਦਾਜ਼ ਦੇਖਣ ਨੂੰ। ਕਲੇਜੇ ਤੀਰ ਦੇਖਣ ਨੂੰ ਤੇ ਸਿਰ ਤੇ ਤਾਜ ਦੇਖਣ
ਇਹਨਾਂ ਬੱਚਿਆਂ ਨੇ ਤਾਂ ਆਪਾਂ ਨੂੰ YouTube ਤੇ ਫੋਲੋ ਕਰ ਲਿਆ, ਤੁਸੀਂ ਵੀ YouTube ਤੇ ਫੋਲੋ ਕਰ ਲਿਓ। ਆਪ ਸਭ ਨੂੰ ਸਾਡੀ ਗੁਜ਼ਾਰਿਸ਼ ਆ ਕਿ ਅਸੀਂ ਇੰਨੇ ਜੋਗੇ ਨਹੀਂ ਹੈਗੇ ਕਿ ਕਿਸੇ ਦੀ ਹੈਲਪ ਕਰ ਸਕੀਏ। ਇਹ ਸਿਰਫ ਪਰਮ ਸੰਤ ਪਰਮ ਪਿਤਾ ਬਾਬਾ ਰਾਮ ਸਿੰਘ ਜੀ ਦੀ ਕਿਰਪਾ ਕਿ ਜੋ ਅਸੀਂ ਕਿਸੇ ਦੀ ਹੈਲਪ ਕਰਨ ਬਾਰੇ ਸੋਚਿਆ ਅਤੇ ਉਹਨਾਂ ਦੀ ਹੈਲਪ ਕੀਤੀ। ਜੇਕਰ ਤੁਸੀਂ ਵੀ ਕਿਸੇ ਨਾ ਕਿਸੇ ਦੀ ਹੈਲਪ ਕਰਨਾ ਚਾਹੁੰਦੇ ਹੋ, ਆਪਦੇ ਆਸ-ਪਾਸ ਨਿਗਾਹ ਮਾਰੋ, ਜੇ ਤੁਹਾਨੂੰ ਕੋਈ ਲੱਗਦਾ ਤਾਂ ਉਹਦੀ ਜ਼ਰੂਰ ਹੈਲਪ ਕਰੋ। ਥੋੜ੍ਹਾ ਕਰੋ, ਵੱਧ ਕਰੋ, ਜਿੰਨੇ ਤੁਸੀਂ ਜੋਗੇ ਹੈਗੇ ਆ ਜ਼ਰੂਰ ਹੈਲਪ ਕਰੋ ਅਤੇ ਬਾਬਾ ਰਾਮ ਸਿੰਘ ਜੀ ਦਾ ਨਾਮ ਜਪਦੇ ਰਹੋ। ਸਾਨੂੰ ਹੋਰ ਮੋਟੀਵੇਟ ਕਰਨ ਲਈ ਇਸ ਕੰਮ ਲਈ ਸਾਡੇ ਪੇਜ ਨੂੰ ਕਰ ਲਓ ਸਬਸਕ੍ਰਾਈਬ ਅਤੇ ਇੰਸਟਾਗ੍ਰਾਮ I D ਨੂੰ ਕਰ ਲਓ ਫੋਲੋ, ਅਤੇ ਇੱਦਾਂ ਦੀਆਂ ਵੀਡੀਓ ਹੁਣ ਤੁਹਾਡੇ ਰੂਬਰੂ ਅਸੀਂ ਕਰਦੇ ਰਹਾਂਗੇ। ਅਤੇ ਅੱਜ ਇਸ ਘਰ, ਕੱਲ੍ਹ ਨੂੰ ਹੋਰ ਘਰ।
ਜੇ ਮੁੱਦਾ ਹੋਂਦ ਦਾ ਹੋਇਆ ਤਾਂ ਤੀਰਾਂ ਵਾਂਗ ਟੱਕਰਾਂਗੇ। ਅਸੀਂ ਬੈਠੇ ਨਹੀਂ ਹਾਂ ਸਿਰ ਤੇ ਉੜਦੇ ਬਾਜ਼ ਦੇਖ।